ਦੁੱਧ ਸੀ ਆਪਣੇ ਘਰ ਦੀ ਹੈ ਕੱਟੀ ਹੈ?
ਹਾਂਜੀ ਹਾਂ, ਘਰ ਦੀ ਜੀ। ਪਹਿ ਪਹਿਲੇ ਸੂਏ ਨੇ ਪੰਦਰਾਂ ਲੀਟਰ ਕੱਢਿਆ ਜੀ, ਦੂਜੇ ਸੂਏ ਨੇ ਸਤਾਰਾਂ ਲੀਟਰ ਕੱਢਿਆ ਜੀ।
ਠੀਕ ਹੈ ਜੀ। ਹਾਂਜੀ, ਸਤਾਰਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ। ਅੱਜ ਲਿਆਂਦੀ ਆ ਤੁਹਾਡੇ ਵਾਸਤੇ ਫੇਰ ਇੱਕ ਕੱਢ ਕੇ nillravi ਦੀ, ਤੀਜੇ ਸੂਏ ਸੂਣ ਵਾਲੀ ਮੱਝ ਹੈ, ਚੰਗੇ ਦੁੱਧ ਵਾਲੀ ਹੈ। ਜ਼ਿਆਦਾ ਡਿਟੇਲ ਆਪਾਂ ਸਾਰੀ ਇਕੱਠੀ ਕਰਾਂਗੇ ਬਾਈ ਤੋਂ, ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ, ਗੇੜਾ ਵੀ ਦਵਾਵਾਂਗੇ ਮੱਝ ਦਾ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਹਜੇ ਦਿਨ ਪਏ ਆ, ਹਜੇ ਕੱਚ ਵਾਹਵਾ ਗਈ ਹਜੇ, ਤੇ ਬਾਕੀ ਸਾਰੀ ਡਿਟੇਲ ਲੈਂਦੇ ਆ। ਤੇ ਬਾਕੀ ਦਿਨ ਹਜੇ ਕਿੰਨੇ ਪਏ ਆ, ਤੇ ਕਿਉਂਕਿ ਹਜੇ ਕੱਚ ਵਾਹਵਾ ਜਿਹੜੀ ਮੱਝ ਦਿਖਾਈ ਦਿੰਦੀ ਹੈ ਵੀ ਹਜੇ ਦਿਨ ਲੈ ਜਾਣੇ ਆ। ਤੇ ਬਾਕੀ ਬਾਈ ਜਦੋਂ ਜਮਾ ਤਿਆਰ ਹੋ ਜਾਂਦੀ ਉਹ ਤਾਂ ਕੱਢਦੀ ਹੂੰ ਮਗਰ ਗਿੜ ਗਿੜ ਆਰਡਰ ਹਨਾ, ਜਿਵੇਂ ਕਹਿੰਦੇ ਨੇ ਹਨਾ।
ਹਾਂ, ਸਾਰੇ ਵਾਲ ਕੱਢੇ ਜਾਂਦੇ ਜੀ।
ਓਕੇ ਓਕੇ, ਠੀਕ ਹੈ। ਕਿਉਂਕਿ ਇੱਥੋਂ ਹੀ ਪਤਾ ਲੱਗਦਾ ਨਾ ਵੀ ਆਰਡਰ ਹਜੇ ਜਦੋਂ ਮੈਂ ਦੀ ਤਿਆਰੀ ਹੋ ਗਈ ਵੀ ਬਹੁਤ ਜ਼ਬਰਦਸਤ ਇਹਨੇ ਆਰਡਰ ਤਿਆਰ ਕਰਨਾ। ਤੇ ਹੋਰ ਬਾਈ ਜੀ ਕੀ ਹਾਲ ਹੈ?
ਠੀਕ ਹੈ ਬਾਈ ਜੀ।
ਤੇ ਪਿੰਡ ਆਪਣਾ ਭਾਈਰੂਪਾ ਜੀ ਹਨਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਪਿੰਡ ਆਪਣਾ ਭਾਈ। ਹਾਂਜੀ ਹਾਂਜੀ।
ਤੇ ਬਾਈ ਇਹਦਾ ਸੂਆ
ਸੂਆ ਇਹਦਾ ਤੀਜਾ ਬਾਈ ਜੀ।
ਤੇ ਟੀਕਾ ਕਿਹੜਾ ਭਰਿਆ ਬਾਈ ਜੀ ਹੁਣ ਇਹਦਾ?
ਟੀਕਾ ਬਾਈ ਇਹਦਾ ਵਕਸ ਦਾ ਭਰਿਆ ਵਾ ਵੀਰੇ।
ਅਲਵਕਸ਼ ਦਾ। ਹਾਂਜੀ, ਡਾਕਟਰ ਨੇ ਦੱਸਿਆ ਜੀ, ਆਪਾਂ ਗੱਲ ਕੀਤੀ ਸੀ ਤੇ ਡਾਕਟਰ ਸ਼ਮਸ਼ੇਰ ਦੀ ਭਰਿਆ ਵਾ, ਉਹ ਵੀ ਚੰਗੀ ਬਰੀਡ ਤੇ ਖੈਰ ਕੰਮ ਕਰਦੇ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਬਾਈ ਇਹ ਦੁੱਧ ਹੁਣ ਦੂਜੇ ਸੂਏ ਦਾ ਕਿੰਨਾ ਦੁੱਧ ਸੀ? ਆਪਣੇ ਘਰ ਦੀ ਹੈ ਕੱਟੀ ਹੈ?
ਹਾਂਜੀ ਹਾਂ, ਘਰ ਦੀ ਜੀ। ਪਹਿ ਪਹਿਲੇ ਸੂਏ ਨੇ ਪੰਦਰਾਂ ਲੀਟਰ ਕੱਢਿਆ ਜੀ, ਦੂਜੇ ਸੂਏ ਨੇ ਸਤਾਰਾਂ ਲੀਟਰ ਕੱਢਿਆ ਜੀ।
ਠੀਕ ਹੈ ਜੀ। ਹਾਂਜੀ, ਸਤਾਰਾਂ ਕੱਢਿਆ ਜੀ।
ਹਾਂ ਹਾਂਜੀ, ਹੁਣ ਗਾਂਹ ਅਗਲੇ ਦੇ ਸੇਵਾ ਦੇ ਸਿਰ 'ਤੇ ਹੈ ਜੀ।
ਠੀਕ ਹੈ ਜੀ। ਤੇ ਮਗਰ ਕੀ ਬੱਚੇ ਦਿੱਤੇ ਸੀ ਇਹਨੇ?
ਮਗਰ ਇਹਦੀ ਕੱਟੀ ਹੈ ਜੀ, ਉੱਥੇ ਖੜੀ ਆ ਆਪਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਸਤਾਰਾਂ ਕਿੱਲੋ ਦੂਜੇ ਸੂਏ ਦਾ ਇਹਦਾ ਦੁੱਧ ਹੈ ਤੇ ਪਹਿਲੇ ਸੂਏ ਦਾ ਪੰਦਰਾਂ ਕਿੱਲੋ ਸੀ ਤੇ ਤੀਜੇ ਸੂਏ ਨੂੰ ਹੁਣ ਤਿਆਰ ਹੈ। ਤੇ ਦੇਖ ਸਕਦੇ ਆ ਪੱਕਾ ਪੂਰੇ ਫੁੱਲ ਜਵਾਬ ਜੂਬ ਅੱਖਾਂ ਦੇ ਵਿੱਚ ਵੀ, ਤੇ ਰੰਗ ਤੁਸੀਂ ਆਪ ਹੀ ਦੇਖ ਸਕਦੇ ਆ, ਪ੍ਰੋਪਰ ਮਾਰ ਕੇ ਆ। ਤੇ ਬਾਈ ਖੋਲੀਏ? ਹਾਂਜੀ, ਬਾਕੀ ਸੀਲ ਇੰਨੀ ਹੈ ਜੀ। ਤੇ ਅੰਕਲ ਜੀ ਕਹਿੰਦੇ ਦੋਨੇ ਪਾਸੇ ਬਹਿ ਕੇ ਚੋਣੇ ਆ, ਜਿਵੇਂ ਮਰਜ਼ੀ ਚੋਈ ਚੱਲੋ, ਕਦੇ ਇਹ ਚੋਣ ਚੋਣ ਦੇ ਵਿੱਚ ਤਾਂ ਹਿਲਦੀ ਨਹੀਂ। ਲਓ ਵੀ ਮਿੱਤਰੋ, ਤੋਰ ਕੇ ਵੀ ਪਤਾ ਲੱਗਦਾ। ਬਾਕੀ ਵਜਨ ਵੁਜਨ ਬਹੁਤ ਹੈ ਮੱਝ ਦਾ। ਆਜੋ ਮੋੜ ਲਿਓ ਜੀ। ਬਾਕੀ ਹਜੇ ਕੱਚੀ ਆ ਮੱਝ, ਉਹ ਵੀ ਪੁੱਛਦੇ ਆ ਬਾਈ ਨੂੰ ਵੀ ਕਿੰਨੇ ਦਿਨ ਲੈ ਜਾਊ। ਬਾਕੀ ਸੀਲ ਸੂਲ ਬਹੁਤ ਆ, ਠੰਡੀ ਸੀਲ ਹੈ ਤੇ ਮੱਝ ਵਜਨਦਾਰ ਮੱਝ ਹੈ ਵੀ ਆਮ ਵੀ ਵਧੀਆ ਚੰਗਾ ਕੱਦ ਹੈ, ਤਾਂ ਚੰਗਾ ਵਜਨ ਹੈ, ਚੰਗਾ ਆਰਡਰ ਹੈ, ਤਾਂ ਚੰਗੀ ਪਲੀ ਵੀ ਹੈ ਇੱਥੇ। ਬਾਈ ਇਹਦੇ ਦਿਨ ਕਿੰਨੇ ਰਹਿ ਗਏ ਹੁਣ ਸੂਣ ਚ?
ਦਿਨ ਵੀਰੇ ਇਹਦੇ ਮੰਨ ਕੇ ਦਸ ਬਾਰਾਂ ਦਿਨ ਪਏ ਆ ਬਾਈ, ਵੱਧ ਵੀ ਲੈ ਸਕਦੀ ਇੱਕ ਦੋ ਦਿਨ ਤੇ।
ਹਾਂ, ਇਹ ਤਾਂ ਕੱਚੀ ਕਾਫੀ ਆ ਨਾ, ਤਾਂ ਜਦੋਂ ਨੂੰ ਮਤਲਬ ਇਹਨੇ ਦਸ ਬਾਰਾਂ ਦਿਨਾਂ 'ਚ ਤਿਆਰ ਹੋਣਾ, ਉਦੋਂ ਨੂੰ ਐਂਡ ਕਰ ਦੂ ਬਾਈ ਗੱਲਬਾਤ ਜਮਾ ਹਨਾ।
ਹਾਂ, ਕੱਚੀ ਆ। ਹਾਂਜੀ ਹਾਂ, ਪੂਰਾ ਫੁੱਲ ਵਾਲ ਕੱਢ ਜਾਂਦੇ ਬਾਈ, ਪਿੱਛੋਂ ਪੂਰੀ ਬਣ ਜਾਂਦੀ ਹੈ ਤਿਆਰ ਹੁੰਦੀ।
ਠੀਕ ਹੈ ਜੀ। ਤੇ ਬਾਈ ਜੀ ਨੰਬਰ ਬੋਲਿਓ ਤੁਹਾਡਾ।
ਨੰਬਰ ਆਪਣਾ ਵੀਰੇ ਛਿਆਸੀ ਨੌ ਸੌ ਨੱਬੇ ਤਿਰਾਸੀ ਇੱਕ ਸੌ ਅਠਾਸੀ।
ਛਿਆਸੀ ਨੌ ਸੌ ਨੱਬੇ ਤਿਰਾਸੀ ਇੱਕ ਸੌ ਅਠਾਸੀ ਇਹ ਨੰਬਰ ਆ।
ਤਿਰਾਸੀ ਇੱਕ ਸੌ ਅਠਾਸੀ। ਹਾਂਜੀ।
ਤੇ ਪਿੰਡ ਬਾਈ ਭਾਈਰੂਪਾ ਆ ਜਾਂਦਾ ਹਨਾ। ਤੇ ਭਾਈਰੂਪਾ ਮਿੱਤਰੋ, ਜਦੋਂ ਆਪਾਂ ਭਾਈਰੂਪੇ ਦੇ ਵਿੱਚ ਐਂਟਰ ਹੁੰਨੇ ਆ ਨਾ, ਜਿੱਥੇ ਆਰੇ ਲੱਗੇ ਵੇ ਆ ਜਮਾਂ ਹੀ, ਜੇ ਕਿਤੇ ਦੇਸੀ ਆਪਾਂ ਭਾਸ਼ਾ 'ਚ ਕਿਸੇ ਨੂੰ ਪੁੱਛ ਵੀ ਲਈਏ ਤਾਂ ਉਹ ਆਰਿਆਂ ਦੇ ਨਾਲ ਹੀ ਮਤਲਬ ਘਰ ਆ ਜਾਂਦਾ ਇਹਨਾਂ ਦਾ, ਜਮਾਂ ਉੱਥੇ ਹੀ ਹੈ। ਮੌਕੇ ਤੇ ਬਾਈ ਨੂੰ ਫੋਨ ਕਰ ਲਿਓ ਤਾਂ ਬਾਈ ਤੁਹਾਨੂੰ ਦੱਸ ਦੂਗਾ।
ਤੇ ਬਾਕੀ ਇਹੋ ਜਿਹੀਆਂ ਮੱਝਾਂ ਵੀ ਦੇਖਣ ਨੂੰ ਬਹੁਤ ਘੱਟ ਮਿਲਦੀਆਂ, ਕਿਉਂਕਿ nillravi 'ਚ ਵਜਨਦਾਰ ਹੋਵੇ, ਨਾਲ ਦੁੱਧ ਵੀ ਹੋਵੇ, ਹਨਾ। ਤਾਂ ਇਹ ਚੀਜ਼ਾਂ ਕੱਦ ਕਾਠ ਜਿਵੇਂ nillravi ਦੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਹੈ। ਤੇ ਬਾਕੀ ਹਜੇ ਦਿਨ ਵੀ ਕਾਫੀ ਪਏ ਆ। ਤਾਂ ਬਾਈ ਦੇ ਦੱਸਣ ਮੁਤਾਬਕ। ਲਓ ਵੀ ਮਿੱਤਰੋ, ਤੇ ਕਰੋ ਚੈੱਕ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੂਗਾ, ਤੇ ਜਿਹੜੇ ਵੀ ਭਰਾ ਨੂੰ ਵਧੀਆ ਲੱਗਦੀ ਆ ਤੇ ਉਹ ਨਾਲ ਦੀ ਨਾਲ ਬਾਈ ਨੂੰ ਕਨੈਕਟ ਕਰਦੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ।